ਹੈਲੋ ਜੀ ਸਾਰਿਆਂ ਨੂੰ। ਦੇਖੋ, ਮੈਂ ਨਵਾਂ ਸਾਈਕਲ ਲਿਆ। ਵੈਸੇ ਤੇ ਚਲੋ ਪਰਮਾਤਮਾ ਦਾ ਦਿੱਤਾ ਸਾਰਾ ਕੁਛ ਹੈਗਾ ਆ, ਪਰ ਹੈ ਨਾ ਮੈਂ ਦੱਸਿਆ ਨਾ, ਮੈਂ ਥੋੜ੍ਹੇ ਟਾਈਮ ਤੋਂ ਜੋਬ ਨਹੀਂ ਕਰਦੀ ਹੈਗੀ, ਕਿਉਂਕਿ ਨਾ ਮੇਰੇ ਸੱਟ ਲੱਗ ਗਈ ਸੀ ਅਤੇ ਸੱਟ ਲੱਗਣ ਕਰਕੇ ਨਾ ਮੈਨੂੰ ਜੋਬ ਵੀ ਛੱਡਣੀ ਪਈ ਅਤੇ ਜਿਹੜਾ ਵੀ ਕੰਮ ਮਿਲਦਾ ਨਾ ਉਹ ਸਹੀ ਨਹੀਂ ਹੁੰਦਾ। ਇਸ ਕਰਕੇ ਨਾ ਫਿਰ ਮੈਂ ਘਰੇ ਹੀ ਹੁੰਦੀ ਹਾਂ। ਇਹ ਨਹੀਂ ਕਿ ਮੈਂ ਜੋਬ ਕਰਨਾ ਨਹੀਂ ਚਾਹੁੰਦੀ, ਮੈਂ ਟਰਾਈ ਅਪਲਾਈ ਕਰਦੀ ਰਹਿੰਦੀ ਹਾਂ। ਅਤੇ ਜੇ ਕੋਈ ਇੱਥੇ ਸਿਡਨੀ ਦੇ ਵਿੱਚ ਬਲੈਕ ਟਾਊਨ ਏਰੀਆ ਦੇ ਨੇੜੇ ਜੇ ਕਿਸੇ ਨੂੰ ਪਤਾ ਹੋਵੇ ਕੋਈ ਜਿੱਥੇ ਮੈਂ ਅਪਲਾਈ ਕਰ ਸਕਾਂ, ਕਿਉਂਕਿ ਰਾਈਟ now ਮੈਂ ਸਿਰਫ ਆਫਿਸ ਐਡਮਿਨ, ਆਫਿਸ ਇਨਵਾਇਰਮੈਂਟ ਦੇ ਵਿੱਚ ਜੋਬ ਕਰ ਸਕਦੀ ਹਾਂ ਅਤੇ ਮੇਰੇ ਕੋਲ ਵਰਕ ਐਕਸਪੀਰੀਅੰਸ ਵੀ ਹੈਗਾ ਆ ਵੈਸੇ, ਅਤੇ ਮੈਂ ਉਹਦੇ ਨਾਲ ਰਿਲੇਟਡ ਦੇਖ ਰਹੀ ਹਾਂ। ਕਈ ਜੋਬ ਆਫਰਸ ਜੋਬ ਆਫਰਸ ਆਉਂਦੇ ਵੀ ਆ, ਬਟ ਮੈਂ ਉਹ ਅਸੈਪਟ ਨਹੀਂ ਕਰਦੀ ਇਸੇ ਕਰਕੇ ਕਿਉਂਕਿ ਉਹ ਸੂਟੇਬਲ ਨਹੀਂ ਹੁੰਦੇ। ਅਤੇ ਨੋਰਮਲੀ ਮੈਂ ਚੱਲ ਫਿਰ ਸਕਦੀ ਹਾਂ, ਵਧੀਆ ਘਰ ਦੇ ਕੰਮ ਕਰਦੀ ਹਾਂ, ਸਾਰਾ ਕੁਛ ਆ। ਬਸ ਇੰਨਾ ਹੀ ਆ, ਡਾਕਟਰ ਨੇ ਮਨ੍ਹਾ ਕੀਤਾ ਆ ਕਿ ਪੈਰ 'ਤੇ ਭਾਰ ਨਹੀਂ ਪਾਉਣਾ ਜ਼ਿਆਦਾ। ਸੋ ਵੈਸੇ ਤਾਂ ਜਿੱਥੇ ਜਾਈਦਾ ਇੱਥੇ ਕਾਰ ਹੀ ਜ਼ਿਆਦਾਤਰ, ਬਾਹਰ ਤਾਂ ਗੱਡੀਆਂ ਹੀ ਚੱਲਦੀਆਂ ਨਾ, ਕਾਰ ਦੇ ਵਿੱਚ ਹੀ ਜਾਈਦਾ ਆ। ਅਤੇ ਮੈਂ ਜਦੋਂ ਇੰਡੀਆ ਸੀ, ਮੇਰੇ ਕੋਲ ਸਕੂਟੀ ਹੁੰਦੀ ਸੀ ਅਤੇ ਬਹੁਤ ਵਧੀਆ ਸੀ ਟਾਈਮ ਹੈ ਨਾ। ਚਲੋ ਮਾਂ ਬਾਪ ਨੇ ਜਿੰਨਾ ਹੋ ਸਕੇ ਵਧੀਆ ਰੱਖਿਆ ਆ। ਅਤੇ ਅਸ ਪਹਿਲਾਂ ਤਾਂ ਸਾਰੇ ਸਾਈਕਲ ਹੀ ਚਲਾਉਣਾ ਸਿੱਖਦੇ ਆ, ਅਤੇ ਜਦੋਂ ਮੈਂ ਪਹਿਲੀ ਵਾਰ ਛੋਟੇ ਬਚਪਨ 'ਚ ਸਾਈਕਲ ਲਿਆ ਸੀ, ਮੈਨੂੰ ਅੱਜ ਹਜੇ ਵੀ ਯਾਦ ਆ, ਮੇਰੇ ਚਾਚੇ ਦੇ ਮੁੰਡੇ ਨਾ ਮੇਰੇ ਹਾਣ ਦੇ ਸੀ ਅਤੇ ਮਤਲਬ ਉਹਨਾਂ ਨੇ ਮੈਨੂੰ ਸਿਖਾਇਆ ਹੈ ਨਾ। ਜਿੱਦਾਂ ਪਹਿਲਾਂ ਆਪਾਂ ਨੂੰ ਇੱਥੇ ਤਾਂ ਜਦੋਂ ਇੱਦਾਂ ਵੀਲਸ ਲੱਗੇ ਹੁੰਦੇ ਨਾ ਸਪੋਰਟ ਲਈ, ਅਤੇ ਛੋਟੇ ਹੁੰਦੇ ਮੇਰੇ ਚਾਚੇ ਦੇ ਮੁੰਡਿਆਂ ਨੇ ਦੋਨਾਂ ਨੇ ਪਿੱਛੋਂ ਨਾ ਇੱਦਾਂ ਕੈਰੀਅਰ ਪਕੜ ਕੇ ਮੈਨੂੰ ਸਾਈਕਲ ਚਲਾਉਣਾ ਸਿਖਾਇਆ ਅਤੇ ਫਿਰ ਮੈਨੂੰ ਹੌਲੀ ਹੌਲੀ ਬਾਅਦ ਵਿੱਚ ਆ ਗਿਆ ਸੀ। ਅਤੇ ਬਟ ਬਚਪਨ ਦੀਆਂ ਯਾਦਾਂ ਹੈ ਨਾ, ਅਤੇ ਜੋ ਵੀ ਇਨਸਾਨ ਆ, ਚਾਹੇ ਉਹ ਆਪਣੇ ਤੋਂ ਛੋਟਾ ਚਾਹੇ ਵੱਡਾ, ਮੈਨੂੰ ਲੱਗਦਾ ਜਦੋਂ ਆਪਾਂ ਨੂੰ ਉਹ ਸਿਖਾਉਂਦੇ ਨਾ ਕੁਛ ਤਾਂ ਆਪਾਂ ਨੂੰ ਯਾਦ ਰਹਿੰਦਾ ਹਮੇਸ਼ਾ। ਅਤੇ ਜਦੋਂ ਸਕੂਟੀ ਲਈ ਸੀ, ਮੇਰੇ ਚਾਚੂ ਨੇ ਸਿਖਾਈ ਸੀ ਮੈਨੂੰ ਥੋੜ੍ਹੀ ਜਿਹੀ, ਅਤੇ ਮੈਨੂੰ ਸਾਈਕਲ ਆਉਂਦਾ ਸੀ, ਇਸ ਕਰਕੇ ਮੈਂ ਸਕੂਟੀ ਜਲਦੀ ਸਿੱਖ ਲਈ ਸੀ ਇੱਕ ਦੋ ਦਿਨ ਦੇ ਵਿੱਚ, ਅਤੇ ਇੰਨੀ ਲੋੜ ਨਹੀਂ ਪਈ ਸੀ। ਅਤੇ ਇੱਥੇ ਹੁਣ ਮੈਂ ਜਦੋਂ ਘਰ ਹੁੰਦੀ ਨਾ, ਤਾਂ ਉਹ ਘਰ ਰਹਿਣ ਕਰਕੇ, ਸੱਟ ਲੱਗਣ ਕਰਕੇ ਨਾ ਮੈਂ ਜ਼ਿਆਦਾ ਨਾ ਮਤਲਬ ਰੈਸਟ 'ਤੇ ਰਹੀ ਹਾਂ, ਇਸ ਕਰਕੇ ਨਾ ਮੈਂ ਥੋੜ੍ਹਾ ਜਿਹਾ ਵੇਟ ਗੇਨ ਕਰ ਲਿਆ। ਸਾਰੇ ਮੈਨੂੰ ਕਹਿੰਦੇ ਰਹਿੰਦੇ ਤੂੰ ਮੋਟੀ ਹੋ ਗਈ ਆ। ਮੈਨੂੰ ਵੀ ਪਤਾ ਮੋਟੀ ਹੋ ਗਈ ਆ, ਪਰ ਇਹ ਆ ਕਿ ਇੱਕ ਤਾਂ ਥੋੜ੍ਹੀ ਜਦੋਂ ਆਪਾਂ ਏਜ ਮਤਲਬ ਹਰੇਕ ਨੇ ਉੱਦਾਂ ਦਾ ਤਾਂ ਲੱਗਣਾ ਨਹੀਂ ਨਾ, ਜੋ ਤੁਸੀਂ ਮੈਨੂੰ ਪੰਜ ਸਾਲ ਪਹਿਲਾਂ ਦੇਖਿਆ ਹੋਊਗਾ, ਏਜ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਚੇਂਜਿਸ ਆਉਂਦੇ ਹੀ ਆ ਬੋਡੀ ਦੇ ਵਿੱਚ। ਅਤੇ ਐਡੀ ਕੋਈ ਗੱਲ ਨਹੀਂ ਹੈਗੀ, ਥੋੜ੍ਹਾ ਜਿਹਾ ਹੀ ਆ। ਮੈਨੂੰ ਲੱਗਦਾ ਮੈਂ ਘਰ ਜੇ ਸਹੀ ਤਰੀਕੇ ਨਾਲ ਡਾਇਟ ਫੋਲੋ ਕਰਾਂ, ਐਕਸਰਸਾਈਜ਼ ਕਰਾਂ, ਤਾਂ ਮੈਂ ਈਜ਼ੀਲੀ ਬੈਕ ਟੂ ਨੋਰਮਲ ਹੋ ਜਾਣਾ ਆ। ਅਤੇ ਮੈਂ ਹੁਣ ਆਪਣੀ ਫਿਟਨੈਸ ਜਰਨੀ ਸਟਾਰਟ ਕਰੂੰਗੀ। ਅਤੇ ਜਿੰਮ ਵਗੈਰਾ ਇੱਥੇ ਦੂਰ ਆ, ਉੱਥੇ ਤਾਂ ਮੈਂ ਜਾਣਾ ਨਹੀਂ ਓ, ਕਿਉਂਕਿ ਮੈਂ ਹੈਵੀ ਲਿਫਟਿੰਗ ਮੈਨੂੰ ਡਾਕਟਰ ਨੇ ਮਨ੍ਹਾ ਕੀਤਾ, ਇਸ ਕਰਕੇ ਮੈਂ ਜਿੰਮ 'ਤੇ ਜੁਆਇਨ ਕਰ ਨਹੀਂ ਸਕਦੀ। ਅਤੇ ਮੈਂ ਦੋ ਕੰਮ ਕਰੂੰਗੀ, ਇੱਕ ਮੈਂ ਸਾਈਕਲਿੰਗ ਕਰਿਆ ਕਰਨੀ ਆ ਅਤੇ ਸਾਈਕਲਿੰਗ ਦੇ ਨਾਲ ਇੱਕ ਤਾਂ ਮੈਨੂੰ ਥੋੜ੍ਹਾ ਜਿਹਾ ਬਾਹਰ ਘੁੰਮਣ ਫਿਰਨ ਨੂੰ ਥੋੜ੍ਹਾ ਫਰੈਸ਼ ਏਅਰ ਮਿਲਿਆ ਕਰੂਗੀ, ਥੋੜ੍ਹੇ ਜਿਹੇ ਮੇਰੇ ਮੈਨੂੰ ਲੱਗਦਾ ਐਕਸਰਸਾਈਜ਼ ਹੋਊਗੀ ਅਤੇ ਦੂਸਰਾ ਮੈਂ ਡਾਂਸ ਕਰਿਆ ਕਰਨਾ ਘਰੇ ਹੀ ਆਪਣੀ ਪ੍ਰੈਕਟਿਸ, ਕਿਉਂਕਿ ਇੱਦਾਂ ਦੀ ਗੱਲ ਨਹੀਂ ਕਿ ਮੈਂ ਪ੍ਰੋਫੈਸ਼ਨਲੀ ਸਿੱਖਣਾ ਆ, ਵੈਸੇ ਵੀ ਮੈਨੂੰ ਡਾਂਸ ਦਾ ਸ਼ੌਂਕ ਆ। ਅਤੇ ਜਦੋਂ ਆਪਾਂ ਮੈਨੂੰ ਲੱਗਦਾ ਡਾਂਸ ਕਰਦੇ ਹਾਂ, ਆਪਾਂ ਆਪਣੀ ਕੈਲਰੀਜ਼ ਬਰਨ ਕਰਦੇ ਹਾਂ ਅਤੇ ਆਪਾਂ ਨੂੰ ਪਸੀਨਾ ਆਉਂਦਾ, ਆਪਣੇ ਜਿਹੜੀ ਅੰਦਰੋਂ ਜਿਹੜੇ ਹੁੰਦੀ ਆ ਫੈਟ ਰਿਲੀਜ਼ ਹੁੰਦੀ ਆ। ਸੋ I think ਦੋ ਇਹ ਚੀਜ਼ਾਂ ਮੈਂ ਆਪਣੇ ਆਪ ਨੂੰ ਫਿੱਟ ਅਤੇ ਹੈਲਦੀ ਕਰਨ ਲਈ, ਅਤੇ ਵੈਜੀਟੇਰੀਅਨ ਮੈਂ ਸ਼ੁਰੂ ਤੋਂ ਹੀ ਹਾਂ ਅਤੇ ਬਟ ਮੈਂ ਟਰਾਈ ਕਰੂੰਗੀ ਕਿ ਮੈਂ ਹੈਲਦੀ ਫੂਡ ਖਾਇਆ ਕਰਾਂ ਅਤੇ ਮੈਂ ਉਹਦਾ ਵੀ ਥੋੜ੍ਹਾ ਜਿਹਾ ਧਿਆਨ ਰੱਖੂੰਗੀ, ਜਿਹੜੀਆਂ ਚੀਜ਼ਾਂ ਫੈਟ ਕਰਦੀਆਂ ਆ ਉਹ ਅਵੋਇਡ ਕਰਾਂ। ਅਤੇ ਹੁਣ ਥੋੜ੍ਹਾ ਟਾਈਮ ਲੱਗੂਗਾ, ਬਟ ਮੈਂ ਤੁਹਾਨੂੰ ਦੱਸਦੀ ਵੀ ਰਹੂੰਗੀ ਅਤੇ ਨਾਲੇ ਮੈਨੂੰ ਲੱਗਦਾ ਮੈਂ ਅਗਰ ਸਹੀ ਤਰੀਕੇ ਨਾਲ ਡੇਲੀ ਆਪਣਾ ਫੋਲੋ ਕਰਾਂ ਡਾਈਟ ਪਲਾਨ ਜਾਂ ਐਕਸਰਸਾਈਜ਼, ਤਾਂ ਈਜ਼ੀਲੀ ਸਾਰਾ ਕੁਛ ਪੋਸੀਬਲ ਹੋ ਜਾਂਦਾ ਆ, ਇੱਡੀ ਕੋਈ ਗੱਲ ਨਹੀਂ। ਅਤੇ ਇਹ ਸਾਈਕਲ ਬੜਾ ਪਿਆਰਾ ਆ ਅਤੇ ਇਹ ਲੈ ਕੇ ਆਂਦਾ ਆ ਅਤੇ ਉੱਦਾਂ ਵਧੀਆ ਆ ਸਾਈਕਲ ਇਹ, ਅਤੇ ਮੈਂ ਚਲਾ ਕੇ ਵੀ ਦੇਖਿਆ ਸੀ। ਬਸ ਮੈਨੂੰ ਇਹਦੀਆਂ ਦੋ ਚੀਜ਼ਾਂ ਨਹੀਂ ਵਧੀਆ ਲੱਗੀਆਂ, ਜਿਹੜੀਆਂ ਵਧੀਆ ਲੱਗੀਆਂ ਉਹ ਚੀਜ਼ਾਂ ਦੱਸ ਦਿੰਦੀ ਹਾਂ। ਲੇਡੀਜ਼ ਸਾਈਕਲ ਆ ਅਤੇ ਵਧੀਆ ਇਹ ਲੱਗੀਆਂ ਕਿ ਵਧੀਆ ਚੱਲਦਾ ਆ, ਸਾਰਾ ਕੁਛ ਸਹੀ ਆ, ਗੇਅਰ ਸਿਸਟਮ ਆ ਅਤੇ ਇੱਦਾਂ ਦੀ ਕੋਈ ਗੱਲ ਨਹੀਂ। ਅਤੇ ਜੈਸ ਛੋਟੀ ਹਾਈਟ ਵਾਲੀਆਂ ਕੁੜੀਆਂ ਲਈ ਬੈਸਟ ਆ ਇਹ ਚਲਾਉਣਾ। ਅਤੇ ਮੈਂ ਦੋ ਦੋ ਕੁ ਦਿਨ ਚਲਾਇਆ, ਹਜੇ ਮੈਂ ਬਾਹਰ ਲੈ ਕੇ ਜਾਊਂਗੀ, ਫਿਰ ਮੈਂ ਵਿਊ ਵੀ ਦਿਖਾਊਂਗੀ ਤੁਹਾਨੂੰ। ਅਤੇ ਜਿਹੜੀ ਚੀਜ਼ ਮੈਨੂੰ ਚੰਗੀ ਲੱਗੀ ਉਹ ਮੈਂ ਪਹਿਲਾਂ ਦੱਸ ਦਿੰਦੀ ਹਾਂ। ਵੈਸੇ ਬਹੁਤ ਪਿਆਰਾ ਆ। ਆਹ ਇਹਦੇ ਫੀਚਰਸ ਆ ਅਤੇ ਲੇਡੀਜ਼ ਬਾਈਕ ਆ ਇਹ। ਅਤੇ ਵੈਸੇ ਵੀ ਜਿਹਨਾਂ ਕੁੜੀਆਂ ਦੀ ਹਾਈਟ ਪੰਜ ਫੁੱਟ, ਪੰਜ ਫੁੱਟ ਦੋ ਇੰਚ ਜਾਂ ਤਿੰਨ ਇੰਚ ਆ, ਉਹਨਾਂ ਲਈ ਵਧੀਆ ਆ। ਅਤੇ ਵੈਸੇ ਇਹ ਜੇ ਇੱਦਾਂ ਬਾਕਸ ਦੇ ਵਿੱਚ ਮਿਲਦਾ, ਜੇ ਤੁਸੀਂ ਜੇ ਤੁਸੀਂ ਜੇ ਕਿਤਾ ਹੁਣ ਮੈਨੂੰ ਤਾਂ ਮਨਿੰਦਰ ਨੇ ਪੂਰਾ ਕਰ ਦਿੱਤਾ ਹੈ ਨਾ ਫਿੱਟ, ਅਤੇ ਮੈਨੂੰ ਲੋੜ ਨਹੀਂ ਪਈ। ਨਹੀਂ ਤਾਂ ਜੇ ਤੁਹਾਡੇ ਕੋਲ ਘਰ 'ਚ ਕੋਈ ਨਹੀਂ ਹੈਗਾ ਮੇਲ ਪਰਸਨ, ਅਤੇ ਤੁਸੀਂ ਬਾਈ ਡੋਲਰ ਦੇ ਕੇ ਉਹ ਅਸੈਂਬਲ ਕਰ ਦਿੰਦੇ, ਡਿਲੀਵਰ ਵੀ ਕਰ ਦਿੰਦੇ ਘਰ ਅਤੇ ਅਸੈਂਬਲੀ ਵੀ ਕਰ ਦਿੰਦੇ ਆ ਜੇ ਤੁਹਾਨੂੰ ਨਹੀਂ ਆਉਂਦਾ। ਅਤੇ ਦੇਖ ਲਓ ਕਿੰਨਾ ਫਾਇਦਾ ਹੁੰਦਾ ਘਰ ਵਾਲੇ ਦਾ ਤੁਹਾਡੇ ਘਰ ਦੇ ਵਿੱਚ। ਆਪਾਂ ਕਹਿ ਦਿੰਦੇ ਆ ਮੁੰਡੇ ਵੀ ਉਨੇ ਜ਼ਰੂਰੀ ਆ। ਹੁਣ ਜਿਹੜੇ ਕੰਮ ਮੁੰਡਿਆਂ ਨੇ ਕਰਨੇ ਆ ਉਹ ਕੁੜੀਆਂ ਨਹੀਂ ਕਰ ਸਕਦੀਆਂ, ਜੋ ਕੁੜੀਆਂ ਨੇ ਕਰਨੇ ਆ ਮੁੰਡੇ ਨਹੀਂ ਕਰ ਸਕਦੇ। ਸੋ ਜਦੋਂ ਕੁੜੀ ਮੁੰਡਾ ਦੋਨੇ ਮਿਲ ਕੇ ਇੱਕ ਦੂਸਰੇ ਦਾ ਸਾਥ ਦੇਣ ਤਾਂ ਕਿੰਨੀ ਸੌਖੀ ਹੋ ਜਾਂਦੀ ਹੈ ਨਾ। ਅਤੇ ਆਹ ਮੈਨੂੰ ਸਾਰਾ ਮਨਿੰਦਰ ਨੇ ਉਹ ਕਰਕੇ ਦਿੱਤਾ ਅਤੇ ਮੈਨੂੰ ਬੜਾ ਵਧੀਆ ਲੱਗਦਾ ਜਦੋਂ ਨਾ ਮੇਰੇ ਲਈ ਉਹ ਛੋਟੀਆਂ ਛੋਟੀਆਂ ਚੀਜ਼ਾਂ ਵੀ ਕਰਦਾ ਹੈ ਨਾ, ਅਤੇ ਮੈਨੂੰ ਬਹੁਤ ਸਪੈਸ਼ਲ ਜਿਹਾ ਫੀਲ ਹੁੰਦਾ ਹੈ ਨਾ। ਅਤੇ ਇਨ ਰਿਟਰਨ ਮੈਂ ਕੀ ਕਰ ਸਕਦੀ, ਮੈਂ ਉਹਦੇ ਲਈ ਕੁਕਿੰਗ ਕਰਦੀ ਹੁੰਦੀ ਉਦੋਂ ਕੋਈ ਪਸੰਦ ਦੀ ਚੀਜ਼ ਬਣਾ ਦੇਣੀ, ਜਾਂ ਐਜ਼ ਅ ਫੀਮੇਲ ਜੋ ਮੈਂ ਕਰ ਸਕਦੀ ਹਾਂ ਉਹ ਮੈਂ ਇਨ ਰਿਟਰਨ ਉਹਦੇ ਲਈ ਕਰਦੀ ਹੁੰਦੀ ਹਾਂ।
ਸੋ ਇੱਦਾਂ ਕਰਕੇ। ਅਤੇ ਇੱਕ ਇਹਦਾ ਸਟੈਂਡ ਨਹੀਂ ਹੈਗਾ, ਸਟੈਂਡ ਹੈ ਨਹੀਂ ਉਹ। ਇਹਨੂੰ ਜੇ ਖੜ੍ਹਾ ਇੱਧਰ ਰੱਖਣਾ ਹੋਵੇ ਤਾਂ ਮੈਨੂੰ ਇਹਦਾ ਸਟੈਂਡ ਹੋਣਾ ਚਾਹੀਦਾ ਸੀ, ਪਤਾ ਨਹੀਂ ਮਿਸਿੰਗ ਸੀ ਜਾਂ ਨਹੀਂ, ਸਟੈਂਡ ਨਹੀਂ ਹੈਗਾ। ਹੁਣ ਤਾਂ ਮੈਂ ਵਾਲ ਨਾਲ ਸਪੋਰਟ ਕੀਤੀ ਆ, ਬਟ ਸਟੈਂਡ I think ਹੋਣਾ ਚਾਹੀਦਾ ਸੀ। ਅਤੇ ਦੂ ਇੱਕ ਚੀਜ਼ ਆਹ ਨਹੀਂ ਵਧੀਆ ਲੱਗੀ, ਦੂਸਰੀ ਇਹਦੀ ਨਾ ਕਾਠੀ ਆ ਜਿਹੜੀ ਬਹੁਤ ਜ਼ਿਆਦਾ ਛੋਟੀ ਆ, ਅਤੇ ਨਾ ਘੱਟੋ ਘੱਟ ਥੋੜ੍ਹੀ ਜਿਹੀ ਤਾਂ ਵਾਈਡ ਹੋਣੀ ਚਾਹੀਦੀ ਆ, ਹੈ ਨਾ, ਕਿਉਂਕਿ ਇਹ ਅਡਲਟ ਨੇ ਚਲਾਉਣਾ ਆ ਸਾਈਕਲ, ਅਤੇ ਇਹ ਤਾਂ ਹੈ ਨਹੀਂ ਥੋੜ੍ਹੀ ਕੰਫਰਟੇਬਲ ਹੋਊਗੀ ਤਾਂ ਫੇਰ ਆ। ਮੇ ਬੀ ਹਜੇ ਮੈਨੂੰ ਲੱਗਦਾ ਹਫ਼ਤਾ ਮੈਂ ਲਗਾਤਾਰ ਚਲਾਇਆ ਤਾਂ ਮੈਨੂੰ ਆਦਤ ਪੈ ਜਾਣੀ ਆ। ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਇਹਦਾ ਕਵਰ, ਸੋਫਟ ਕੁਸ਼ਨ ਵਾਲਾ ਕਵਰ ਬਾਏ ਕਰ ਲਵਾਂ, ਸ਼ਾਇਦ ਉਹਦੇ ਨਾਲ ਵਧੀਆ ਹੋ ਜਾਵੇ। ਅਤੇ overall I really like this bicycle, ਮੇਰਾ ਛੋਟਾ ਜਿਹਾ। ਅਤੇ ਦੂਸਰੀ ਗੱਲ ਇਹ ਸੀ ਕਿ ਇੱਥੇ ਇੰਡੀਆ ਆਪਾਂ ਬਾਈ ਸਾਈਕਲ ਕੀ, ਆਪਾਂ ਤਾਂ ਸਕੂਟੀ 'ਤੇ ਹੈਲਮੇਟ ਨਹੀਂ ਲੈਂਦੇ, ਇੱਥੇ ਜਦੋਂ ਬਾਈਕ ਚਲਾਉਣੀ ਆ ਤੁਹਾਨੂੰ ਹੈਲਮੇਟ ਲੈਣਾ ਪੈਂਦਾ ਆ ਸਾਈਕਲ 'ਤੇ ਵੀ, ਤਾਂ ਕਿ ਸੇਫਟੀ ਰਹੇ ਤੁਹਾਡੀ। ਅਤੇ ਵੈਸੇ ਤਾਂ ਮੈਨੂੰ ਵਧੀਆ ਚਲਾਉਣਾ ਆਉਂਦਾ, ਬਟ ਇੱਥੇ ਬਾਈਕ ਦੇ ਨਾਲ, ਸਾਈਕਲ ਦੇ ਨਾਲ ਵੀ ਹੈਲਮੇਟ ਲੈ ਕੇ ਤੁਹਾਨੂੰ ਸੇਫਟੀ ਲਈ ਇੱਦਾਂ ਕਰਕੇ ਜਾਣਾ ਪੈਂਦਾ। ਤਾਂ ਜਿਹੜੇ ਮੈਨੂੰ ਪੁੱਛਦੇ ਰਹਿੰਦੇ ਆ ਕਿ ਤੁਹਾਡੇ ਸੱਟ ਕਿੱਦਾਂ ਲੱਗੀ ਸੀ, ਸੱਟ ਮੇਰੇ ਰੋਡ 'ਤੇ ਲੱਗੀ ਸੀ ਅਤੇ ਇੰਨੀ ਕੁ ਲੱਗੀ ਸੀ, ਕੋਈ ਜ਼ਿਆਦਾ ਪਰਮਾਨੈਂਟ ਡਿਸੇਬਿਲਿਟੀ ਨਹੀਂ ਉਹ, ਬਟ ਫਿਰ ਵੀ ਸੱਟ 'ਤੇ ਸੱਟ ਹੁੰਦੀ ਹੈ ਨਾ। ਸੋ ਇੱਦਾਂ ਸੀ ਮੇਰੇ, ਪਿਛਲੇ ਸਾਲ ਮੈਂ ਇੰਡੀਆ ਜਾ ਕੇ ਆਪਣਾ ਕਰਵਾਇਆ ਅਤੇ ਹੌਲੀ ਹੌਲੀ ਮੈਂ ਰਿਕਵਰ ਹੋ ਰਹੀ ਹਾਂ। ਹੋਪਫੁਲੀ ਕਿ ਮੈਂ ਇਸ ਸਾਲ ਦੇ ਵਿੱਚ ਵਿੱਚ ਪੂਰੀ ਤਰ੍ਹਾਂ ਰਿਕਵਰ ਹੋ ਕੇ, ਬੈਕ ਟੂ ਨੋਰਮਲ ਹੋ ਕੇ ਆਪਣਾ ਕੰਟੀਨਿਊ ਨੋਰਮਲ ਵਰਕ ਸਟਾਰਟ ਕਰਾਂ। ਅਤੇ ਬਸ ਆਹ ਸੀ ਛੋਟੀ ਜਿਹੀ ਸਟੋਰੀ। ਅਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਜਦੋਂ ਇਹਨੂੰ ਚਲਾਉਂਗੀ, ਫਿਰ ਮੈਂ ਤੁਹਾਨੂੰ ਬਾਹਰਲਾ ਵਿਊ ਵੀ ਦਿਖਾਉਂਗੀ ਅਤੇ ਜਿੱਥੇ ਸਾਈਕਲਿੰਗ ਵੀ ਕਰ ਸਕਦੇ ਆ, ਅਤੇ ਆਸਟ੍ਰੇਲੀਆ ਦੇ ਸਾਡੇ ਸਿਡਨੀ ਹੈਵਰਸ਼ਮ ਦੇ ਰੋਡਸ ਕਿੱਦਾਂ ਦੇ ਆ, ਉਹ ਵੀ ਮੈਂ ਦਿਖਾਉਂਗੀ। Okay, bye, take care.